ਜੀ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਗੁੱਡ ਮਾਰਨਿੰਗ। ਤੇ ਲਓ ਜੀ, ਸ਼ੁਰੂਆਤ ਕਰਦੇ ਹਾਂ ਅੱਜ ਦੇ ਬਲੌਗ ਤੋਂ। ਸਾਰਿਆਂ ਦਾ ਧੰਨਵਾਦ, ਤੁਸੀਂ ਇੰਨਾ ਪਿਆਰ ਕਰਦੇ ਹੋ ਤੇ ਇੰਨੀ ਸਪੋਰਟ ਕਰਦੇ ਹੋ। ਲਓ ਜੀ, ਆਪਾਂ ਚੱਲੇ ਹਾਂ hospital, ਚੱਲੇ ਹਾਂ ਹਸਪਤਾਲ ਤੇ ਪ੍ਰੀਤ ਨੂੰ
ਤੁਸੀਂ ਅੱਜ ਸੋਚਦੇ ਹੋਵੋਗੇ ਕਿ ਅੱਜ ਇਹਨਾਂ ਨੇ ਵਲੌਗ ਸਟਾਰਟ ਕੀਤਾ ਇੰਨੇ ਦਿਨਾਂ ਬਾਅਦ।
ਤੇ ਚੱਪਲਾਂ ਹੀ ਪਾਈ ਜਾਵਾਂ ਮੈਂ।
ਨਹੀਂ, ਸ਼ੂਜ਼ ਪਾਏ।
ਸ਼ੂਜ਼ this is shoes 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 ਦੇ ਦੋ ਸ਼ੂਜ਼। ਤੇ ਚੱਲੇ ਆਪਾਂ ਅੱਜ ਹਸਪਤਾਲ ਪ੍ਰੀਤੀ ਨੂੰ ਲੈ ਕੇ, ਤੇ ਐਮਰਜੈਂਸੀ ਜਾਣਾ ਪਿਆ ਸਾਨੂੰ। ਕਾਲ ਆ ਗਈ ਆ ਡਾਕਟਰਾਂ ਦੀ, ਕਹਿੰਦੇ ਵੀ ਆਓ ਹਸਪਤਾਲ, ਤੁਹਾਡਾ ਟਾਈਮ ਹੋ ਗਿਆ ਹਸਪਤਾਲ ਆਉਣ ਦਾ। ਸੋ ਆਪਾਂ ਚੱਲੇ ਹਸਪਤਾਲ ਤੇ ਸ਼ੂਜ਼ ਕੱਪੜੇ ਇਗਨੋਰ ਕਰ ਦਿਓ ਕਿ ਜਿੰਨੇ ਜ਼ਿਆਦਾ ਖਿਲਰੇ ਆ, ਜਿੰਨੇ ਘਰ 'ਚ ਕੱਪੜੇ ਖਿਲਰਨਗੇ ਉਨੇ ਵਧੀਆ ਹੁੰਦੇ। ਤੁਸੀਂ ਵੀ ਆਪਣੇ ਘਰ 'ਚ ਕੱਪੜੇ ਖਿਲਾਰਿਆ ਕਰੋ, ਠੀਕ ਹੈ ਜੀ।
ਕੱਪੜੇ ਖਿਲਾਰੇ ਨਹੀਂ ਆ, ਬੈੱਡ ਤੋਂ ਚੱਕੇ ਆ।
ਐਂਡ this miss ਕਿਸ ਹੈਲੋ, ਉਹ ਜਰਾਬਾਂ ਦੇ ਨਾਲ ਪਰਫਿਊਮ ਪਾਈ ਚੱਲ। ਦਿਸ ਡਿਸਮਿਸ
ਇੰਨੀ ਮੁਸ਼ਕਲ।
ਇਹ ਜਰਾਬਾਂ ਸਾਹਿਬ ਆ ਮੇਰੀਆਂ, ਦੇਖ ਲਓ, ਝੂਠ ਬੋਲਦੀ ਆ, ਦੇਖ ਲਓ।
ਨਹੀਂ, ਮੈਂ ਝੂਠ ਬੋਲਦੀ।
ਐਵੇਂ ਪੈਰਾਂ 'ਚ ਦਿਖਾ ਦੇ ਨਾ, ਆਹ ਦੇਖ ਲਓ।
ਨਹੀਂ, ਤੁਸੀਂ ਰਹਿਣ ਦਿਓ।
ਕੀ ਰਹਿਣ ਦੋ ਯਾਰ, ਗੰਦੀਆਂ ਥੋੜੋਂ ਆ। ਆ ਲੈ, ਆ ਲੈ।
ਆ ਹੈ ਸਵੇਰੇ ਦਿੱਤੀਆਂ ਇਹਨਾਂ ਨੂੰ ਪਾਉਣ ਲਈ, ਕੱਲ ਕੱਲ ਸ਼ਾਮ ਨੂੰ ਸੌਰੀ। ਤੇ ਦੇਖ ਲਓ ਹਾਲ ਸੌਕਸਾਂ ਦਾ।
ਕੱਲ ਕੰਟੀਨ ਗਏ ਸੀ ਮੈਂ ਆਪਣੇ ਭਾਈ ਨਾਲ, ਮੈਂ ਤੇ ਰਾਹੁਲ ਭਾਈ ਕੰਟੀਨ ਗਏ।
ਆ ਇੱਕ ਕਮੈਂਟ ਆਇਆ, ਕਹਿੰਦੇ ਤੁਸੀਂ ਭਾਈ ਸਮਾਨ ਲਿਆਂਦਾ ਕੰਟੀਨ ਚ ਦਿਖਾਇਆ ਨਹੀਂ।
ਸਮਾਨ ਦਿਖਾ ਦਿੰਦੇ ਆ ਜੀ, ਚਲੋ ਸਮਾਨ ਹੀ ਦਿਖਾਉਣਾ,
ਚਲੋ ਜੀ, ਚਲਿਏ।
ਚਲੋ। ਇੱਕ ਮਿੰਟ ਨਹੀਂ ਇਹਨੇ ਬੰਦੇ ਨੇ ਬੈਠਣ ਦਿੱਤਾ ਉੱਥੇ ਸਾਨੂੰ। ਇਹਨੂੰ ਮੈਂ ਬਾਹਰ ਲੈ ਕੇ ਆਇਆ, ਵਿਚਾਰੀ ਹਸਪੀਟਲ 'ਚ ਬੈਠੀ ਹੋ ਆ, ਪਾਪਾ ਫਰੂਟੀ ਲੈਣੀ, ਪਾਪਾ ਆਹ ਲੈਣਾ, ਪਾਪਾ ਉਹ ਲੈਣਾ। ਅੱਕ ਕੇ ਬਾਹਰ ਹੀ ਲਿਆਂਦਾ ਇਹਨੂੰ ਮੈਂ। ਮੈਂ ਕੁਝ ਖਵਾ ਪਿਲਾ ਲਿਆਉਂਦਾ ਇਹਨੂੰ। ਇੰਨਾ ਤੰਗ ਪਰੇਸ਼ਾਨ ਕਰਦਾ ਨਾ ਕਿ ਬੈਠਣ ਵੀ ਨਹੀਂ ਦਿੰਦਾ ਇਹ। ਕੀ ਲੈਣਾ ਦੱਸ? ਹੈਂ, ਟੋਫੀ ਲੈਣੀ? ਇੱਕ ਮਿੰਟ ਨਹੀਂ ਪਿਓ ਦੇ ਪੁੱਤ ਨੇ ਸਾਨੂੰ ਬੈਠਣ ਦਿੱਤਾ ਉੱਥੇ। ਦੇਖ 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 ਕੀ ਕਰਦਾ, ਦੇਖ ਦੇਖ। ਤੇਰੇ ਲੈਣ ਤੇ ਛੱਡਣ ਨੂੰ ਲੈ ਕੇ ਆਇਆ ਸੀ ਤੈਨੂੰ ਮੈਂ ਬਾਹਰ, ਤੇ ਤਰਸ ਆ ਗਿਆ ਮੈਨੂੰ ਇਹਦੇ। ਮੈਂ ਕਿਹਾ ਸੋਚਿਆ ਉੱਥੇ ਤੰਗ ਕਰਦਾ ਸੀ, ਮੈਂ ਕਿਹਾ ਦੋ ਤਿੰਨ ਛੱਡਾਂ ਗੱਡੀ 'ਚ ਜਾ ਕੇ। ਇਹਨੂੰ ਮੈਂ ਗੱਡੀ 'ਚ ਬਿਠਾਇਆ, ਮੈਨੂੰ ਤਰਸ ਆ ਗਿਆ। ਚੱਲ ਯਾਰ, ਮੈਂ ਕਿਹਾ ਇਹਨੂੰ ਕੁਛ ਲਿਆਵਾਂ, ਖਿਲਾ ਪਿਲਾ ਲਿਆਵਾਂ, ਕੋਈ ਗੱਲ ਨਹੀਂ। ਤੰਗ ਪਰ ਬਹੁਤ ਕਰਦਾ ਇਹ, ਪਤਾ ਤਾਂ ਹੈ ਹਰੇਕ ਚੀਜ਼ ਲੈ ਦੇਈਦੀ ਆ, ਫਿਰ ਵੀ ਇੰਨਾ ਤੰਗ ਕਰਦਾ ਇਹ। ਉਹ ਵਿਚਾਰੀ ਇਕੱਲੀ ਬੈਠੀ ਹਸਪੀਟਲ 'ਚ। ਪਹਿਲਾਂ ਹੁਣ ਮੈਂ ਉੱਥੇ ਉਹਨੂੰ ਕੁਛ ਲਿਆ ਦੇਵਾਂ, ਫਿਰ ਇਹਨੂੰ ਲੈ ਕੇ ਜਾਂਦਾ ਉੱਥੇ। ਭਾਜੀ ਫਾਈਨਲੀ ਆਪਾਂ ਹੁਣ ਰਾਹੁਲ ਭਾਈ ਦੇ ਮੈਡੀਕਲ ਤੋਂ ਵਾਪਸੀ ਆਉਂਦੇ ਆ। ਉੱਥੇ ਵੀ ਆਪਾਂ ਨੂੰ ਕੰਮ ਸੀ, ਉਸ ਤੋਂ ਉੱਥੋਂ ਭਾਜੀ ਤੋਂ ਵਾਪਸੀ ਆਉਂਦੇ ਪਏ ਆ। ਵੀ ਹੁਣ ਆਪਾਂ ਜਿਹੜੀ ਮੈਡੀਸਨ ਪ੍ਰੋਪਰ ਜਿੰਨੀ ਵੀ ਹੁੰਦੀ ਆ, ਪ੍ਰੀਤ ਦੀ ਜਿੰਨੀ ਵੀ ਮੈਡੀਸਨ ਚੱਲਦੀ ਆ, ਆਪਾਂ ਲਈਦੀ ਆ ਰਾਹੁਲ ਭਾਈ ਉਹਨਾਂ ਤੋਂ, ਮਿਗਲਾਨੀ ਮੈਡੀਕੋਜ਼, ਤੁਹਾਨੂੰ ਪਤਾ ਹੀ ਆ ਜੀ। ਬਾਕੀ ਗੱਲ ਇੱਦਾਂ ਆ ਵੀ ਮੈਡੀਕਲ ਮੈਡੀਕੋਜ਼ ਹੋਰ ਵੀ ਬਹੁਤ ਜਣੇ ਦਿੰਦੇ ਆ, ਪਰ ਇੱਦਾਂ ਵੀ ਜਿਹੜੀ ਆਪਣੀ ਰਾਹੁਲ ਭਾਈ ਤੋਂ ਆਪਣੀ ਮੈਡੀਕਲ ਚੱਲ ਮੈਡੀਸਨ ਚੱਲਦੀ ਆ, ਬਹੁਤ ਹੀ ਵਧੀਆ ਤੇ ਹਰੇਕ ਚੀਜ਼ ਦਾ ਹੱਲ ਹੈਗਾ ਆ। ਛੋਟੇ ਤੋਂ ਛੋਟਾ ਬੱਚਾ ਤੇ ਵੱਡੇ ਤੋਂ ਵੱਡਾ, ਬਜ਼ੁਰਗ ਤੋਂ ਬਜ਼ੁਰਗ, ਚੁੱਪ ਪਤ, ਸਾਰਿਆਂ ਦਾ ਹੱਲ ਹੈਗਾ ਆ। ਆਪਣੇ ਸਕਿਨ ਦੇ ਰਿਲੇਟਡ ਕਿਸੇ ਨੂੰ ਕੋਈ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੁਝ ਵੀ ਪ੍ਰੋਬਲਮ ਆ ਜਾਂ ਕਿਸੇ ਨੇ ਬਾਹਰ ਮੈਡੀਸਨ ਮੰਗਵਾਉਣੀ ਹੋਵੇ ਜਾਂ ਕੁਝ ਵੀ ਹੈ ਨਾ, ਤੁਸੀਂ ਆਪਾਂ ਨੂੰ ਡੀਐਮ ਕਰੋ, ਆਪਾਂ ਤੁਹਾਨੂੰ ਬਾਹਰ ਮੈਡੀਸਨ ਭੇਜਾਂਗੇ। ਪ੍ਰੋਪਰ ਸਕਿਨ ਸਕਿਨ ਕੇਅਰ ਦੀ ਮੈਡੀਸਨ ਹੋ ਗਈ, ਹੋਰ ਦੇਸੀ ਦਵਾਈਆਂ ਜੋ ਵੀ ਹੈ ਨਾ ਹੁੰਦੀਆਂ ਸਾਰੀਆਂ, ਹਰੇਕ ਚੀਜ਼ ਦਾ ਇਲਾਜ ਆ। ਪੱਥਰੀ ਦਾ ਹੋ ਗਿਆ, ਦੱਦਰੀ ਦਾ ਹੋ ਗਿਆ, ਜਿੱਦਾਂ ਦੀ ਮਰਜ਼ੀ ਬਿਮਾਰੀ ਹੋਵੇ, ਮੈਂ ਕਹਿੰਦਾ ਵੀ ਵੱਡੇ ਤੋਂ ਵੱਡੇ ਹਸਪੀਟਲ 'ਚ ਜੇ ਨਹੀਂ ਹੱਲ ਹੁੰਦਾ, ਇੱਥੇ ਆਓ, ਤੁਹਾਡਾ ਹੱਲ ਕਰਕੇ ਤੁਹਾਨੂੰ ਆਪਾਂ ਭੇਜਾਂਗੇ ਪ੍ਰੋਪਰ ਸਹੀ ਕਰਕੇ। ਆਪਣਾ ਤਾਂ ਹੱਲ ਇੱਥੇ ਹੀ ਹੁੰਦਾ ਆ, ਕੋਈ ਵੀ ਹੋਵੇ।
ਕਿਉਂਕਿ ਮੈਂ ਸ਼ੁਰੂ ਤੋਂ ਮੈਡੀਸਨ
ਸ਼ੁਰੂ ਤੋਂ ਮਨਵੀਰ ਵੀ, ਮਨਵੀਰ ਦਾ weight ਬਹੁਤ ਘੱਟ ਸੀ, ਬਹੁਤ ਜ਼ਿਆਦਾ ਘੱਟ ਸੀ। ਰਾਹੁਲ ਭਾਈ ਤੋਂ ਗਏ ਸੀ ਆਪਾਂ ਤੇ ਮੈਂ ਕਿਹਾ ਵੀ ਕਿੰਨਾ weight, ਸਾਢੇ ਤਿੰਨ ਕਿਲੋ
ਕਿਹਦਾ ਮੈਂ? ਹਾਂ ਹਾਂ, ਸਾਢੇ ਤਿੰਨ।
ਮਨਵੀਰ ਦਾ ਸਾਢੇ ਤਿੰਨ ਕਿਲੋ weight ਹੋਇਆ ਸੀ ਉਦੋਂ, ਬਹੁਤ ਘੱਟ ਸੀ। ਹੁਣ ਛੋਟੇ ਸਾਡੇ ਬੇਬੀ ਦਾ ਵੀ, ਹੁਣ ਜਿਹੜਾ ਹੁਣ ਦਾ ਬੇਬੀ, ਇਹਦਾ weight ਵੀ ਬਹੁਤ ਘੱਟ ਆ। ਦੇਖਿਓ ਦਿਨਾਂ ਦੇ ਵਿੱਚ ਹੀ ਆਪਾਂ ਸੈੱਟ ਭਾਈ ਉਹਨਾਂ ਨੇ ਕਰ ਦੇਣਾ ਆ ਹੁਣ, ਬਸ ਬਾਬਾ ਮਿਹਰ ਕਰੇ। ਤੇ ਬਾਕੀ ਹੁਣ ਪਹੁੰਚ ਗਏ ਆਪਾਂ ਘਰੇ ਤੇ ਗਰਮੀ ਬਹੁਤ ਜ਼ਿਆਦਾ ਆ। ਇੱਕ ਤਾਂ ਦਿਲ ਕਰਦਾ ਆ ਏਸੀ ਲਵਾ ਲਈਏ, ਇੱਕ ਫਿਰ ਇਦਾਂ ਆ ਵੀ ਖਰਚਾ ਜ਼ਿਆਦਾ ਹੋ ਜਾਣਾ ਆ ਤੇ ਸਾਡਾ ਗਾਂਹ ਦਾ ਨਹੀਂ ਸਿਸਟਮ ਚੱਲਣਾ। ਆਪਾਂ ਹੋਰ ਬਹੁਤ ਕੁਛ ਸੋਚਦੇ ਪਏ ਆ ਵੀ ਗ- ਇੱਕ ਸੋਚਦੇ ਆ ਵੀ ਚਲੋ ਗਰਮੀਆਂ ਲੰਘ ਹੀ ਜਾਣੀਆਂ, ਹੁਣ ਔਖੇ ਹੋ ਕੇ ਕੱਢ ਲੈਂਦੇ ਆ। ਬਾਕੀ ਖਰਚਾ ਵੀ ਬਹੁਤ ਆ ਘਰ ਦਾ, ਇਕੱਲੇ ਨੂੰ ਦੇਖਣਾ ਪੈਂਦਾ ਆ ਤੇ ਇਕੱਲੇ ਬੰਦੇ ਲਈ ਬਹੁਤ ਔਖਾ ਹੋ ਜਾਂਦਾ ਆ ਇੰਨਾ ਕੁਝ ਅਫੋਰਡ ਕਰਨਾ। ਸਾਰਾ ਇੱਕ ਬੰਦੇ ਦਾ ਖਰਚਾ ਮਸੀਂ ਕੱਢ ਹੁੰਦਾ, ਮੈਂ ਤਾਂ ਪੂਰੀ ਫੈਮਿਲੀ ਨੂੰ ਦੇਖਦਾ। ਆ ਜਾਓ ਵੀ, ਉਹਦੇ ਬਾਪੂ ਹੁੰਦਾ ਸਿਰ ਤੇ, ਕੋਈ ਟੈਨਸ਼ਨ ਨਹੀਂ ਹੋਣੀ ਸੀ। ਹੁਣ ਬਹੁਤ ਟੈਨਸ਼ਨ ਆ ਦਿਮਾਗ 'ਚ, ਇੱਕ ਇੱਕ ਚੀਜ਼ ਸੋਚ ਸਮਝ ਕੇ ਕਰਨੀ ਪੈਂਦੀ ਆ। ਬਾਕੀ ਜਿਹੜੇ ਇੰਨਾ ਆਪਾਂ ਨੂੰ ਸਲਾਹ ਦਿੰਦੇ ਆ, ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਆ।
ਐਵੇਂ ਉਦਾਂ ਮੈਂ ਫੋਨ ਘਰੇ ਹੀ ਲਾ ਜਾਣਾ ਸੀ ਚਾਰਜ।
ਤੁਸੀਂ ਵੀ ਇੰਨਾ ਪਿਆਰ ਕਰਦੇ ਨਹੀਂ, ਸਪੋਰਟ ਕਰਦੇ, ਤੁਹਾਡਾ ਵੀ ਬਹੁਤ ਦਿਲੋਂ ਧੰਨਵਾਦ ਆ। ਤੁਸੀਂ ਇੱਦਾਂ ਹੀ ਪਿਆਰ ਤੇ ਦੀ ਸਪੋਰਟ ਕਰਦੇ ਰਹੋ ਤੇ ਤੁਸੀਂ ਇੰਨੀ ਚੰਗੀ ਚੰਗੀ ਸਲਾਹ ਦਿੰਦੇ ਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਹਾਡੀਆਂ ਦੁਆਵਾਂ ਨਾਲ ਇੱਥੇ ਤੱਕ ਆਏ ਆ। ਬਾਕੀ ਹਾਂਜੀ ਮਨਵੀਰ, ਤੰਗ ਬਹੁਤ ਕਰਦਾ ਤੂੰ, ਉੱਥੇ ਜਾ ਕੇ ਟਿਕਿਆ ਨਹੀਂ ਇੱਕ ਮਿੰਟ ਮੈਡੀਕਲ ਤੇ।
ਮੈਂ ਕਹਿੰਦੀ ਇੱਕ ਮਿੰਟ ਨਹੀਂ।
ਕਦੀ ਆਹ ਟੋਫੀ, ਆਧਾ ਚਾਰਜਰ ਖਰਾਬ ਹੁੰਦਾ ਜਨਾਬ, ਜਿੱਦਾਂ ਅੱਧੇ ਹੀ ਮੋੜ ਦਿੱਤਾ।
ਇਹ ਨਹੀਂ, ਉਹ ਚੱਲਦਾ ਹੀ ਨਹੀਂ, ਮੇਰਾ ਚਾਰਜਰ ਹੀ ਨਹੀਂ ਲੱਗਦਾ।
ਫਿਰ ਏਦਾਂ ਕਦੋਂ ਮੋੜਨਾ ਹੈ ਉਹਨੂੰ, ਅੱਧੇ ਹੀ ਮੋੜ ਦਿੱਤਾ ਤੇ ਚਾਰਜਰ ਨੂੰ। ਆ ਵੀਡੀਓ ਆਈ ਆ ਏਦਾਂ ਹੀ, ਆਰੇ ਏਦਾਂ ਮੋੜਤਾ। ਗੁੱਸਾ ਦੇਖੋ ਕੀਤਾ, ਗੁੱਸਾ ਕੀਤਾ ਹੁਣ, ਅੱਧਾ ਗੁੱਸਾ ਕਰਦੀ ਦੇਖ ਲਓ ਜੀ। ਹੁਣ ਮੂੰਹ ਨਾ ਬਣਾ, ਗੱਗੂ ਦਾ ਮੂੰਹ ਨਾ ਬਣਾ।
ਤੁਹਾਨੂੰ ਪਤਾ ਵੀ ਮੇਰਾ ਫੋਨ ਨਹੀਂ ਉਦਾਂ ਚਾਰਜ ਲੱਗਦਾ, ਉਹਦਾ ਜੈਕ ਖਰਾਬ ਹੋਇਆ ਪਿਆ ਆ, ਤੁਸੀਂ ਕੀਤਾ ਉਹਨੂੰ।
ਚੱਲ ਕੋਈ ਨੀ, ਕਰਾ ਲਾਂਗੇ ਸਹੀ। ਹਾਂਜੀ ਪੁੱਤ, ਬਾਏ ਕਾਤੇ ਕਾਤੇ ਬਾਏ ਕਾਤੇ, ਮੈਂ ਕਿੱਥੇ ਚੱਲਾ ਆ ਹੈਂ? ਲੋ ਜੀ, ਆਪਾਂ ਲੱਗੇ ਆਂ ਪੀਣ ਜੂਸ, ਪ੍ਰੀਤੀ ਕਹਿੰਦੀ ਆ ਜੂਸ ਪੀਣਾ। ਆਪਾਂ ਉਧਰੋਂ ਹਸਪੀਟਲ ਤੋਂ ਆ ਗਏ ਆ ਵਾਪਸੀ। ਹਾਂਜੀ ਸ਼ਾਹ ਜੀ, ਮਸੰਮੀ ਦਾ ਬਣਾ ਦਿਓ ਪਿਓਰ, ਠੀਕ ਹੈ? ਹਾਂ, ਚੱਲ ਜਿਹਾ ਕਰ ਦੂੰ।
ਹੋ ਜੀ ਮਿੱਤਰੋ, ਓਏ ਹੋਏ, ਚਾਰ ਮਸਮੀਆਂ, ਚਾਰਾਂ ਦਾ ਇੱਕ ਗਲਾਸ ਬਣ ਜਾਂਦਾ ਨਾ। ਚਾਰ ਮਸਮੀਆਂ, ਚਾਰ ਮਸਮੀਆਂ ਦੇਣੀਆਂ ਤੈਨੂੰ ਖਾਣ ਨੂੰ, ਚਾਰ ਚਾਰ ਮਸਮੀਆਂ ਦਾ ਇੱਕ ਗਲਾਸ ਬਣਦਾ, ਠੀਕ ਆ? ਤੈਨੂੰ ਤਾਂ ਨਹੀਂ ਮਿਲਣੀਆਂ, ਤੂੰ ਭੁੱਲ ਜਾ। ਲੋ ਜੀ, ਅੰਬ ਦਾ ਜੂਸ ਵੀ ਹੈਗਾ, ਕੇਲਿਆਂ ਦਾ ਜੂਸ ਵੀ ਹੈਗਾ, ਪਾਈਨਐਪਲ, ਪਪੀਤਾ, ਜੋ ਵੀ ਹੁੰਦਾ, ਲਟਰਮ ਬਟਰਮ ਫਲ ਫਰੂਟ। ਚੱਕ ਵੀ ਬਣ ਗਿਆ, ਬਣ ਗਿਆ, ਬੜੀ ਜਲਦੀ ਬਣਾਤਾ। ਮਿੱਠਾ ਨੋਰਮਲ ਜਿਹਾ ਰੱਖੀ, ਜ਼ਿਆਦਾ ਨਾ ਭਾਈ ਮੇਰਾ ਭਰਾ, ਬਿਲਕੁਲ ਘੱਟ। ਹਾਂ ਬਸ ਜ਼ਿਆਦਾ ਪਾਤਾ। ਲਓ ਜੀ ਮਿੱਤਰੋ, ਪੀਓ ਮੌਸਮੀ ਦਾ ਜੂਸ। ਗੇਅਰ ਗੂਰ ਨਾ ਪਾ ਦੇਵੇ ਗੱਡੀ 'ਚ, ਹੋਰ ਨਾ ਉੱਚ ਮਾਰੇ ਕੋਕਾ ਕੋਲੇ 'ਚ। ਮੈਂ ਕਿਹਾ ਹੋਰ ਨਾ ਗੇਅਰ ਪਾ ਦੇਵੇ ਗੱਡੀ ਕੋਕਾ ਕੋਲਾ 'ਚ ਵੱਜਣੀ ਜਾ ਕੇ।
ਸਾਨੂੰ ਚੱਕਿਆ ਹੋਵੇ।
ਆਹੋ, ਬਾਬੇ ਦੀ ਮਿਹਰ, ਅੱਜ ਤੱਕ ਗੱਡੀ ਨਹੀਂ ਇਹ 'ਚ ਵੱਜੀ ਹੈਗੀ, ਨਾ ਹੀ ਵੱਜੇ ਬੁੱਧਾ ਵੀ।
ਦੇਖ ਗਿਆ। ਹਾਂ, ਇਹਦਾ ਝੂਠਾ ਰੋਣਾ ਦੇਖ ਲਓ ਜੀ, ਇਹਦਾ ਝੂਠਾ। ਜਾ ਦਾਦੀ ਕੋਲ ਚੱਲ ਜਾ, ਜਾ ਦਾਦੀ ਕੋਲ। ਝੂਠਾ ਰੋਣਾ ਜੀ ਇਹਦਾ। ਜਾ ਦਾਦੀ ਕੋਲ ਚੱਲ ਜਾ। ਦੇਖੋ ਜਾਂਦਾ ਝੂਠਾ ਰੋਣਾ ਦੇਖਿਓ ਇਹਦਾ। ਰੋਣਾ ਆਉਂਦਾ ਨਹੀਂ, ਝੂਠਾ ਰੋਣਾ ਦੇਖ ਲਓ ਇਹਦਾ।
ਕਿਹਨੇ ਮਾਰਿਆ ਤੈਨੂੰ? ਇਹ ਹਾਏ,
ਪੁੱਛੋ ਤੂੰ ਕਿ ਕਿਹਨੇ ਮਾਰਿਆ ਤੇਰੇ?
ਕੀ ਕੀ ਕਿਹਨੇ ਮਾਰਿਆ? ਹਾਂ, ਕਿਹਨੇ ਮਾਰਿਆ ਤੇਰੇ? ਕਾਕੇ ਨੇ?
ਮਾਰਿਆ ਕਿੱਥੇ ਦੱਸ?
ਕਿੱਥੇ ਮਾਰਿਆ? ਕਿੱਥੇ ਮਾਰਿਆ? ਇਹ ਹੈ ਹੂੰ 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 ਚੱਲ।
ਬਹੁਤ ਸਹੀ।
ਪਾਪੇ ਨੇ ਮਾਰਿਆ। ਚੱਲ ਲਿਆ ਤਾਂ।
ਡਰਾਮੇ ਕਰਕੇ ਦਿਖਾਉਂਦਾ ਆ ਵਿਕਰਮ ਨੂੰ ਵੀ, ਮੈਨੂੰ ਵੀ, ਕਿ ਮੇਰੇ ਮਾਰਿਆ ਆ, ਉਹਨੇ ਮਾਰਿਆ ਆ ਛੋਟੇ ਨੇ ਆ ਇਹਨੇ।
ਇਹ ਕਿੱਥੋਂ ਲਿਆਂਦਾ?
ਇਹ ਰਾਹੁਲ ਭਾਈ ਉਹਨਾਂ ਨੇ ਦਿੱਤਾ ਇਹਨੂੰ।
ਚੂਨਾ ਨਾ ਹਨਾ? ਇਹ ਚੱਲਦਾ ਕਿੱਦਾਂ ਚੱਲਦਾ?
ਹਾਂ, ਨਾ ਨਾ, ਚੱਲਦਾ ਨਹੀਂ, ਉਦਾਂ ਹੀ ਆ।
ਨਹੀਂ ਚਲਾਤਾ ਓਏ, ਲਿਆ ਤਾਂ। ਹਾਂ ਤਾਂ ਬਟਨ ਜੀ ਆ ਦੇ ਬਟਨ ਜੀ।
ਇਹਨਾਂ ਨੂੰ ਕੀ ਆ, ਦਿਖਾਓ ਤਾਂ ਮੈਨੂੰ ਵੀ।
ਕੀ ਆ ਗਾਣਾ?
ਗਾਣਾ ਨਹੀਂ ਚੱਲਦਾ ਇਹਦੇ 'ਚ, ਇਹ ਉਦਾਂ ਹੀ ਆ, ਬਟਨ ਨਹੀਂ ਆ, ਸ਼ਿਪ ਆ। ਕੋਈ ਆਇਆ ਬਾਹਰ? ਕੌਣ ਆਇਆ ਦੇਖੋ ਤਾਂ,
ਹਵਾ ਹਵਾ
ਕੌਣ ਆਇਆ?
ਹਵਾ ਆ।
ਭੱਜ ਗਿਆ ਦੇਖਣ।
ਕੋਈ ਨੀ। ਹੈਂ? ਹਵਾ ਹੈ, ਹਵਾ ਆ।
ਕੌਣ ਕੌਣ?
ਮਿੱਟੀ ਨਹੀਂ, ਗੋਹਾ ਆ, ਗੋਹਾ ਡਿੱਗਿਆ।
ਮਿੱਟੀ ਨਹੀਂ ਆ, ਗੋਹਾ ਆ।
ਗਾਂ ਦੀ ਪੋਟੀ।
ਗੋਬਰ ਗੋਬਰ ਬੋਬਰ। ਮੈਂ ਕਿਹਾ ਗੋਬਰ, ਕਹਿੰਦਾ ਬੋਬਰ। ਨੰਨੂ,
ਬਾਹਰ ਦਾ
ਇਹ ਇੱਕ ਤਾਂ ਨਾ ਇੱਕ ਦਾ ਇਹ ਕੰਮ ਬੜਾ ਗੰਦਾ ਆ, ਬਾਹਰ ਨੂੰ ਤੁਰ ਪੈਂਦਾ ਆ। ਨੰਨੂ, ਇੱਧਰ ਆ, ਕੀ ਕਰਦਾ? ਹੈਂ? ਕੀ ਆ? ਮੇਰੀ ਗੱਲ ਸੁਣੋ, ਕੀ ਹੋਇਆ? ਹੂੰ ਹੂੰ ਗਾਂ ਪੋਟੀ ਕੀਤੀ। ਚਲ ਆ ਜਾਓ, ਆ ਜਾਓ, ਆਪਾਂ ਪਾਪਾ ਨੂੰ ਦੱਸ ਕੇ ਆਈਏ। ਪਾਪਾ ਨੂੰ ਦੱਸ ਕੇ ਆਨੇ ਆ, ਕਹਿਣਾ ਬਾਹਰ ਦੇਖੋ ਕੀ ਕੀਤਾ ਪਾਪਾ, ਹਨਾ ਹਨਾ ਹਨਾ? ਜਾਓ ਪਾਪਾ ਨੂੰ ਦੱਸ। ਇੱਕ ਮਿੰਟ, ਮੈਂ ਵੀ ਆ ਗਈ, ਠੀਕ ਆ? ਚਲੋ ਆ ਜਾਓ, ਆ ਜਾਓ, ਪਹਿਲੇ ਪਾਪਾ ਨੂੰ ਦੱਸ ਦਈਏ। ਚੱਲ ਚਲੋ, ਪਾਪਾ ਨੂੰ ਦੱਸ ਦੇ। ਕੌਣ ਕੌਣ?
ਮਿੱਟੀ ਨਹੀਂ, ਗੋਹਾ ਆ, ਗੋਹਾ ਡਿੱਗਿਆ।
ਮਿੱਟੀ ਨਹੀਂ ਆ, ਗੋਹਾ ਆ।
ਗਾਂ ਦੀ ਪੋਟੀ।
ਗੋਬਰ ਗੋਬਰ ਬੋਬਰ। ਮੈਂ ਕਿਹਾ ਗੋਬਰ, ਕਹਿੰਦਾ ਬੋਬਰ। ਨੰਨੂ,
ਬਾਹਰ ਦਾ।
ਇਹ ਇੱਕ ਤਾਂ ਨਾ ਇੱਕ ਦਾ ਇਹ ਕੰਮ ਬੜਾ ਗੰਦਾ ਆ, ਬਾਹਰ ਨੂੰ ਤੁਰ ਪੈਂਦਾ ਆ। ਨੰਨੂ, ਇੱਧਰ ਆ, ਕੀ ਕਰਦਾ? ਹੈਂ? ਕੀ ਆ? ਮੇਰੀ ਗੱਲ ਸੁਣੋ, ਕੀ ਹੋਇਆ? ਹੂੰ ਹੂੰ ਗਾਂ ਪੋਟੀ ਕੀਤੀ। ਚਲ ਆ ਜਾਓ, ਆ ਜਾਓ, ਆਪਾਂ ਪਾਪਾ ਨੂੰ ਦੱਸ ਕੇ ਆਈਏ। ਪਾਪਾ ਨੂੰ ਦੱਸ ਕੇ ਆਨੇ ਆ, ਕਹਿਣਾ ਬਾਹਰ ਦੇਖੋ ਕੀ ਕੀਤਾ ਪਾਪਾ, ਹਨਾ ਹਨਾ ਹਨਾ? ਜਾਓ ਪਾਪਾ ਨੂੰ ਦੱਸ। ਇੱਕ ਮਿੰਟ, ਮੈਂ ਵੀ ਆ ਗਈ, ਠੀਕ ਆ? ਚਲੋ ਆ ਜਾਓ, ਆ ਜਾਓ, ਪਹਿਲੇ ਪਾਪਾ ਨੂੰ ਦੱਸ ਦਈਏ। ਚੱਲ ਚਲੋ, ਪਾਪਾ ਨੂੰ ਦੱਸ ਦੇ।
ਹਾਂਜੀ ਜੀ, ਅੱਜ ਆਪਾਂ ਬਹੁਤ ਜ਼ਿਆਦਾ ਲੇਟ ਹੋ ਗਏ ਘਰੇ, ਬਹੁਤ ਜ਼ਿਆਦਾ ਲੇਟ ਆਏ ਅਸੀਂ ਤੇ ਸ਼ਾਮ ਦੇ ਵੱਜ ਚੁੱਕੇ ਸੀਗੇ ਚਾਰ ਤੇ ਹੁਣ ਆਪਾਂ ਘਰੇ ਆ ਚੁੱਕੇ ਸੀ। ਆਣ ਕੇ ਮਨਵੀਰ ਜਿਹੜਾ ਸਾਡਾ ਆ, ਇਹਨੂੰ ਬਸ ਮਿੱਟੀ ਦੇ ਕੰਮ ਹੁੰਦਾ ਕਿ ਬਸ ਮੈਂ ਮਿੱਟੀ ਖੇਡਦਾ ਰਵਾਂ। ਤੇ ਮੰਮਾ ਹੁਣੀ ਬੈਠੇ ਹੋਏ। ਮੰਮਾ, ਤੁਸੀਂ ਕਿੱਥੇ ਬੈਠ ਗਏ?
ਇੱਧਰ ਹੀ ਬੈਠੀ ਮੈਂ ਕਿਹਾ ਹਵਾ ਆਉਂਦੀ ਹੈ।
ਹੋ ਇੱਧਰੋਂ ਉਹ ਇੱਕ ਉਹਦੀ ਹਵਾ ਜਿਹੜੀ ਛਾਂ ਸੀਗੀ ਨਾ ਮੰਮੀ, ਉਹ ਸੁੱਕ ਗਈ ਆ।
ਗਰਮੀ ਬਹੁਤ। ਉਹ ਸੁੱਕ ਗਈ ਆ।
ਉਹਦੀ ਵੈਸੇ ਹਵਾ ਬਹੁਤ ਸੀਗੀ, ਵਧੀਆ ਸੀ ਉਹਦੀ ਹਵਾ। ਕਿੱਦਾਂ ਕੱਲ ਸਾਡੇ ਕੋਠਿਆਂ ਦੇ ਉੱਪਰ ਦੀ ਜਹਾਜ਼ ਲੰਘ ਕੇ ਗਿਆ ਤੇ ਦੋ ਪੱਖਿਆਂ ਵਾਲਾ ਸੀ ਨਾ ਮੰਮੀ, ਦੋ ਪੱਖਿਆਂ ਵਾਲਾ ਜਹਾਜ਼ ਲੰਘ ਕੇ ਗਿਆ ਉੱਪਰ ਦੀ ਕੋਠਿਆਂ ਦੇ, ਤੇ ਉਹ ਦੇਖ ਕੇ ਡਰ ਲੱਗਦਾ ਸੀ ਕਿ ਹੈਗਾ ਇਹ ਕਿੱਥੇ ਸੀਗਾ, ਟਾਹਲੀ ਦੇ ਲਾਗੇ, ਮਤਲਬ ਇੰਨੀ ਕੁ ਲਾਗੇ ਸੀਗਾ ਜ਼ਿਆਦਾ ਹੁੰਦਾ ਕਿ ਚਲੋ ਉੱਪਰ ਆ, ਪਰ ਲੱਗਦਾ ਦਿਖਣ ਨੂੰ ਲਾਗੇ ਲੱਗਦਾ ਸੀਗਾ।
ਹਾਂ। ਹਮ। ਮੇਰੇ ਤਾਂ ਲੱਤਾਂ ਤੋਂ ਵੀ ਦਰਦ ਬਹੁਤ ਕਰਦੀ।
ਤੇ
ਕੱਲ੍ਹ ਨੂੰ ਉਹਨਾਂ ਦੇ ਕੱਲ੍ਹ ਨੂੰ ਉਹਨਾਂ ਦੇ ਭੋਗ ਆ।
ਆਪਾਂ ਹਸਪੀਟਲ ਤੋਂ ਬਹੁਤ ਜ਼ਿਆਦਾ ਲੇਟ ਆਏ। ਤੇ
ਕੱਲ੍ਹ ਨੂੰ ਆਉਣਾ।
ਕੱਲ ਨੂੰ ਆ, ਠੀਕ ਆ।
ਹਮ।
ਤੇ ਸਬਜ਼ੀ ਕਾਹਦੀ ਬਣਾਉਣੀ ਅੱਜ?
ਪਤਾ ਨੀ ਕੀ ਬਣਾਉਣਾ ਆ, ਪਈਆਂ ਸਬਜ਼ੀਆਂ ਜਿੰਨੀਆਂ ਮਰਜ਼ੀ ਬਣਾ ਲਾ। ਬੇਕਾਰ ਹੋ ਗਈਆਂ ਨੇ ਹਨਾ।
ਸਬਜ਼ੀਆਂ
ਭੇਜ ਦੋ ਤਾਂ ਕਿਸੇ ਨੂੰ ਬਣਾ ਦੇਣ।
ਰਾਈਸ ਨਾਲ ਬਣਾ ਲਾਂਗੇ,
ਹੈਂ।
ਚੌਲ ਨਾਲ ਬਣਾ ਲਾਂਗੇ ਤੇ ਕੋਈ ਸਬਜ਼ੀ ਤਰੀ ਵਾਲੀ ਬਣਾ ਲੈਂਦੇ। ਓਏ
ਲੈ ਲੈਣ ਸੱਟ ਲਵਾ ਲੈਣੀ ਇਹਨੇ। ਸੱਟ ਲੱਗ ਜਾਣੀ ਆ।
ਨਨੂ, ਇੱਧਰ ਆ,
ਤਰੀ ਵਾਲੀ ਵੀ ਬਣਾਉਣਾ।
ਇੱਧਰ ਆਓ,
ਤੇ ਆਲੂ ਮਟਰ ਬਣਾ ਲਓ।
ਮੇਰੀ ਗੱਲ ਸੁਣੋ।
ਆਲੂ ਮਟਰ, ਆਲੂ ਹੈ ਨੀ ਨਾ।
ਆਲੂ ਖਤਮ ਹੋਏ ਆ, ਆਲੂ ਖਤਮ ਹੋ ਗਏ ਆ।
ਫੇਰ ਕੀ ਬਣਾਉਣਾ?
ਆਲੂ ਬਾਹਰ ਦਸ ਮਿੰਟ ਘੁੰਮਦੇ ਆ, ਫਿਰ ਸੋਚਦੇ ਆ ਕੁਛ ਕੀ ਬਣਾਉਣਾ। ਨਾਲੇ ਨੰਨੂ ਜਿਹੜਾ ਸਾਡਾ ਬਾਹਰ ਘੁੰਮ ਲੂਗਾ।
ਮੈਂ ਨੰਬਰ ਲਾਉਣਾ।
ਇਹ ਕਹਿੰਦਾ ਕਿ ਮੈਂ ਗੋਬਰ ਗੋਬਰ ਦੇ ਕੇ ਕਰਦਾ। ਹੂੰ ਬਾਹਰ ਅਸੀਂ ਥੋੜਾ ਟਾਈਮ ਘੁੰਮਣਾ, ਬਾਹਰ ਠੰਡਾ ਆ ਅੰਦਰ।
ਆਹ ਪੈਂਦਾ ਇੱਥੇ ਗੋਹਾ ਪਾਉਂਦੇ ਆ ਖੱਤੇ ਆਹ ਇੱਥੇ ਪੈਂਦੇ ਆ।
ਕਿੱਥੇ? ਅੱਛਾ ਠੀਕ ਆ, ਇੱਥੇ ਪੈਂਦਿਆ ਆ। ਉਹ ਪਿੱਛੇ ਨਾ ਬਹੁਤ ਉਹ ਉੱਥੇ ਟਰਾਲੀ ਡਿੱਗੀ ਸੀਗੀ। ਹਾਂ
ਇਹ ਵੀ ਫਿਰ ਹੋਇਆ ਹੋਣਾ, ਡਿੱਗ ਗਿਆ।
ਹੈ ਹਾਂ, ਉੱਥੇ ਟਰਾਲੀ ਡਿੱਗੀ ਸੀਗੀ ਗੋਬਰ ਦੀ।
ਨੰਨੂ ਆ ਜਾਓ, ਇੱਧਰ ਨੂੰ ਆ ਜਾਓ, ਇੱਧਰ ਨੂੰ।
ਤੁਸੀਂ ਤਾਂ ਐਵੇਂ ਗਏ ਸੀਗੇ ਤੇ ਇੱਧਰ ਨੂੰ ਕਿੱਦਾਂ ਸੀ?
ਆ ਆ ਇੱਧਰ ਤਾਂ ਤੇਲ ਪਾਉਣ ਗਏ ਸੀ ਅਸੀਂ। ਹਮ ਆਹ ਦੇਖੋ ਜੀ ਇੱਧਰ ਕਿੰਨੀ ਸੋਹਣੀ ਉਹ ਆ। ਲੋਕੇਸ਼ਨ ਚੈੱਕ ਕਰੋ ਉੱਧਰਲੀ ਸਾਈਡ। ਆਹ ਗੁਰਦੁਆਰਾ ਸਾਹਿਬ ਆ, ਉਹ ਵਾਲਾ ਗੁਰਦੁਆਰਾ ਸਾਹਿਬ ਆ ਤੇ ਆਲੇ ਦੁਆਲੇ।
ਆ ਜਾ ਇੱਧਰ।
ਮੈਨੂੰ ਇੱਧਰ ਆਇਆ ਪੁੱਤ, ਮੇਰੇ ਵਾਲਾਂ ਤੇ ਲੱਗ ਗਈ ਉਹ ਦਵਾਈ। ਮੰਨੂ ਨੇ ਦਵਾਈ ਡੋਲਤੀ, ਮੇਰੇ ਵਾਲਾਂ 'ਚ ਲੱਗ ਗਈ।
ਧੋ ਲਾ।
ਹੁਣ ਧੋਣਾ ਪੈਣਾ ਸਿਰ ਮੈਨੂੰ।
ਤੇ ਕਿੱਥੇ ਗਏ ਸੀ ਤੁਸੀਂ, ਕਿੱਥੇ ਗਏ?
ਅਸੀਂ ਹਸਪੀਟਲ ਗਏ ਸੀਗੇ। ਇੱਥੇ ਆ ਜਾਓ, ਆ ਜਾਓ ਇੱਥੇ, ਇੱਥੇ ਆ ਜਾਓ।
ਹੈਂ?
ਮੈਂ ਕਿਹਾ ਇੱਥੇ ਬੈਠਦੇ ਆ, ਇੱਥੇ ਹਵਾ ਚੱਲਦੀ, ਅੰਦਰ ਤਾਂ ਹਵਾ ਹੀ ਨਹੀਂ ਚੱਲਣ ਡਈ ਬਿਲਕੁਲ ਵੀ।
ਹਾਂ।
ਅਸੀਂ ਉਹ ਤੁਹਾਨੂੰ ਪਤਾ ਤਾਂ ਹੈਗਾ ਕਿੰਨੇ ਦਿਨਾਂ ਦੇ ਠੀਕ ਨਹੀਂ ਸੀ, ਇਸ ਕਰਕੇ ਹਸਪੀਟਲ ਬੁਲਾਇਆ ਸੀਗਾ ਡਾਕਟਰ ਨੇ, ਉਹਨਾਂ ਦਾ ਫੋਨ ਆ ਗਿਆ ਸੀ ਤੇ ਜਾਣਾ ਪਿਆ ਜ਼ਰੂਰੀ।
ਤੇ ਕੀ ਕਹਿੰਦਾ ਡਾ? ਦਰਦ ਬਹੁਤ ਹੁੰਦੀ ਆ। ਆਪਣੇ ਬਹੁਤ ਚੀਰਾ ਤੇ ਹੁੰਦੀ ਆ। ਦੇ
ਉਹ ਦਵਾਈ ਨਾਲ ਆਰਾਮ ਨਹੀਂ ਆਇਆ।
ਇੱਕ ਗੋਲੀ ਖਾਧੀ, ਉਹ ਗੋਲੀ ਨਾਲ ਵੀ ਰੋਜ਼ ਕੀ ਖਾਈ ਜਾਵੇ।
ਨੰਨੂ ਕਿੱਥੇ ਕਿੱਥੇ? ਪਾਣੀ 'ਚ ਨਹੀਂ ਸੁੱਟਣਾ।
ਹਾਂ ਵੀ ਕਿੱਦਾਂ ਲਈ ਆਉਂਦੇ ਚੋਂਦਾ ਤਾਂ ਲੈ ਕੇ ਆਉਂਦੇ, ਡਿੱਗਣਾ ਹੀ ਆ।
ਨੋ।
ਉਹ ਆਹ ਤੇ ਗੋਹਾ ਆ ਗਿਆ ਨਾ।
ਹਾਂ ਹਾਂ ਗੋਹਾ। ਨੰਨੂ ਇੱਧਰ ਆ ਜਾ, ਇੱਧਰ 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 ਇੱਧਰ।
ਗੁੱਜਰਾਂ ਦੇ ਲਾਗੇ ਲਾਗੇ ਨਹੀਂ।
ਆਹ ਦੇਖੋ ਟਰਾਲੀਆਂ ਕਿੱਦਾਂ ਭਰ ਭਰ ਜਾਂਦੀਆਂ।
ਇਹ ਸੱਟਦੇ ਆ, ਉਹ ਦੇਖੋ ਦਾ।
ਹੂੰ ਇੱਕ ਹੋਰ ਆ ਗਈ।
ਇਹ ਗੁੱਜਰਾਂ ਦੇ ਨਹੀਂ ਹੁੰਦੇ ਚੱਕਦੇ।
ਹਾਂ ਇੱਕ ਟਰਾਲੀ ਆ ਦੇਖੋ।
ਇੱਥੇ ਢੇਰੀ ਕਰਦਾ ਦੌੜੀ ਜਾਂਦੇ ਆ।
ਇੱਥੇ ਕੀ ਢੇਰੀ ਕਰੀ ਜਾਂਦੇ।
ਹਾਂ, ਉਹ ਖੱਤਿਆਂ ਆ ਗਿਆ ਮੈਂ।
ਹਮ।
ਹੈਂ?
ਹੁਣ ਬਾਹਰ ਵੀ ਹਵਾ ਰੁਕ ਗਈ ਹੈ ਨਾ।
ਇੱਥੇ ਨੀ ਲੱਗਦੀ, ਰੀਕਾ ਪੈਂਦਾ, ਇੱਧਰ ਨੂੰ ਲੱਗਦੀ ਪੱਧਰੀ।
ਕਿੱਥੇ ਸੁੱਟ ਦੂੰ? ਕਿਉਂ? ਇਹ ਜਿਹੜਾ ਸਾਡਾ ਨੰਨੂ ਆ ਨਾ, ਕਹਿੰਦਾ ਕਿ ਮੈਂ ਮੰਮਾ ਉਹ ਜਗ੍ਹਾ ਕਾਹਦੀ ਆ?
ਪੀਰਾਂ ਦੀ ਪੀਰ ਟਾਹਲੀ।
ਅੱਛਾ ਪੀ ਟਾਲੀ ਹਨਾ, ਸਾਡੇ ਲਾਗੇ ਐਨ ਬਿਲਕੁਲ ਸਾਹਮਣੇ ਲੱਗਦੀ ਪੀ ਟਾਲੀ ਦੀ ਜਗ੍ਹਾ। ਕਿੱਧਰ ਨੂੰ ਜਾਂਦਾ ਇਹ, ਕਿਹੜੀ ਸਾਈਡ ਨੂੰ?
ਰਸਤਾ ਉੱਧਰ ਦੀ ਏਦਾਂ, ਉਹ ਪਰੇ ਜਿੱਧਰ ਆਪਾਂ ਗਏ।
ਅੱਛਾ ਓਏ ਨੰਨੂ,
ਉਹ ਮੁੰਡਿਆ ਕਾਚੋ ਇੱਥੇ ਨਹੀਂ, ਉਹ ਨਾਲ ਗੰਦਾ, ਇੱਧਰ ਆ ਜਾ, ਹੋਰ ਲੈ ਲਈ। ਇਹ ਭੱਜਿਆ ਭੱਜਿਆ।
ਹੋ ਲੈ ਲਾ ਉੱਥੋਂ ਦੇਖ ਕੇ।
ਅੱਛਾ, ਕਿਹੜਾ ਰੋਡ ਜਾਂਦਾ ਉਧਰ ਨੂੰ?
ਉਹ ਜਿਹੜਾ ਉਹ ਰੋਡ ਨੀ ਆ, ਉਹ ਪਰੇ ਦੀ ਨਿਕਲਦਾ ਪੁਲ ਹੇਠ ਦੀ, ਉੱਥੋਂ ਦੀ ਰਸਤਾ ਆ, ਕੱਚਾ ਰਾਹ।
ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ। ਅੱਛਾ,
ਇੱਥੋਂ ਉਹਦਾ ਬੱਟਾ ਬੁੱਟਾ ਤੋਂ ਵੀ ਜਾਂਦੇ ਲੋਕੀ, ਓਦਾਂ ਇੱਥੋਂ ਦੀ ਰਾਹ ਚਾਹੀਦਾ।
ਨੰਨੂ ਆ ਜਾ ਇੱਧਰ। ਮਿਰਚਾਂ ਸਾਰੀਆਂ ਖਰਾਬ ਹੋ ਗਈਆਂ।
ਜਾਓ।
ਇਹ ਤਾਂ ਕਹਿੰਦੇ ਸੀ ਮਿਰਚਾਂ ਲਾਲ ਹੀ ਨਹੀਂ ਹੋਣੀਆਂ ਹੈਗੀਆਂ।
ਦਸ ਦਿਨ ਪਈਆਂ ਹੁੰਦੀਆਂ ਹੀ ਆ, ਦੋ ਦਿਨ ਕੱਢਣੀਆਂ ਨਹੀਂ ਹੁਣ ਤਾਂ।
ਹੂੰ ਮਿਰਚਾਂ ਸਾਡੀਆਂ ਸਾਰੀਆਂ ਖਰਾਬ ਹੋ ਗਈਆਂ। ਬੁਰਾ ਹਾਲ ਹੋ ਗਿਆ ਮਿਰਚਾਂ ਦਾ ਵਿਚਾਰੀਆਂ ਦਾ। ਮਿਰਚਾਂ ਦੇਖ ਲਓ ਜੀ ਕਿੰਨੀਆਂ ਆ, ਤੇ ਮਿਰਚਾਂ ਜਿਹੜੀਆਂ ਇਹਦੇ ਚੋਂ ਖਰਾਬ ਆ ਜਿਹੜੀਆਂ ਉਹ ਕੱਢ ਲੈਣੀਆਂ, ਤੇ ਜਿਹੜੀਆਂ ਸਹੀ ਉਹ ਆਪਾਂ ਘਰ ਲਈ ਰੱਖ ਲੈਣੀਆਂ ਆ। ਤੇ
ਉਹ ਪਰੇ ਕਰ ਲਾ, ਮੇਰੀ ਬਾਂਹ ਨੀ ਚੱਕ ਹੁੰਦੀ।
ਹਾਂਜੀ ਜੀ, ਅਸੀਂ ਦੇਖਦੇ ਅੱਜ ਦਾਲ ਕੀ ਬਣਾਉਣੀ ਆ ਕੀ ਨਹੀਂ। ਤੇ ਮਟਰ ਲੈ ਆਵਾਂ ਫਿਰ, ਕਾਹਦੀ ਬਣਾਉਣੀ ਆ? ਅੱਜ ਆਪਾਂ ਬਣਾਵਾਂਗੇ ਕੋਈ ਦਾਲ। ਦਾਲ ਦੇਖਦੇ ਆ ਕਾਹਦੀ ਬਣਾਉਂਦੇ ਆ, ਤੇ ਜਿਹੜੀ ਸਹੀ ਲੱਗੀ ਆਪਾਂ ਉਹੀ ਬਣਾ ਲੈਣੀ ਚੱਕ ਕੇ। ਆਪਾਂ ਕੋਈ ਦਾਲ ਦੇਖਦੇ ਆ ਅੱਜ ਕੀ ਬਣਾਉਣੀ ਆ। ਕੁੱਕਰ। ਦਾਲਾਂ ਜਿਹੜੀਆਂ ਸਾਰੀਆਂ ਉਹ ਡਰੰਮਾਂ 'ਚ ਰੱਖੀਆਂ ਹੋਈਆਂ ਆ। ਤੇ ਤੁਸੀਂ ਦੱਸਿਓ ਵੀ ਗਰਮੀ 'ਚ ਦਾਲ ਖਾਣੀ ਕਿਹੜੀ ਵਧੀਆ ਜ਼ਿਆਦਾ।
ਕੁੱਕਰ ਲੱਗਾ ਮੇਰੇ। ਆਪਾਂ ਦਾਲਾਂ ਬਣਾਵਾਂਗੇ। ਦੇਖਦੇ ਆ ਇਹ ਦਾਲਾਂ ਸਵਾਦ ਲੱਗਦੀ ਕਿ ਨਹੀਂ, ਤੇ ਜੇ ਨਹੀਂ ਵੀ ਸਵਾਦ ਲੱਗੀ ਤਾਂ, ਕਿਉਂਕਿ ਜ਼ਿਆਦਾ ਸਾਨੂੰ ਵਿਕਰਮ ਦਾ ਹੁੰਦਾ ਆ ਵੀ ਉਹਨਾਂ ਨੇ ਕਿਹੜੀ ਦਾਲ ਖਾਣੀ ਆ ਜ਼ਿਆਦਾ, ਉਹਨੂੰ ਕਿਹੜੀ ਪਸੰਦ ਆ, ਉਹਨਾਂ ਦਾ ਹੀ ਹੁੰਦਾ ਜ਼ਿਆਦਾ ਸਾਨੂੰ। ਅਸੀਂ ਬਣਾਉਣੀ ਥੋੜ੍ਹੀ ਆ, ਕਿਉਂਕਿ ਇਹ ਹੁਣ ਇੰਨਾ ਨਹੀਂ ਪਤਾ ਲੱਗਣ ਦਿਆ ਵੀ ਇਹ ਮੂੰਗੀ ਦੀ ਦਾਲ ਆ ਕਿਹੜੀ ਆ, ਇੱਦਾਂ ਦੀ ਆ ਵਾਲੀ ਦਾਲ। ਇਹਦੇ 'ਚ ਆਪਾਂ ਹੁਣ ਪਾ ਲਈਏ ਇਹਦੇ 'ਚ ਪਾਣੀ। ਪਾਣੀ ਕਿੰਨਾ ਪਾਈਏ ਇਹਦੇ 'ਚ? ਇੱਕ ਕੌਲੀ ਆ ਤੇ ਇਹਦੇ 'ਚ ਆਪਾਂ ਪਾਣੀ ਪਾਉਂਦੇ ਆ ਦਾਲ ਦੇ ਹਿਸਾਬ ਦੇ ਨਾਲ। ਦੋ, ਤਿੰਨ, ਕਿਉਂਕਿ ਇਹ ਦਾਲਾਂ ਬਹੁਤ ਜਲਦੀ ਨਾ ਉਹ ਹੋ ਜਾਂਦੀਆਂ ਆ, ਪੱਕ ਮਤਲਬ ਬਣ ਜਾਂਦੀਆਂ ਜਲਦੀ, ਫਿਰ ਜਦੋਂ ਪਾਣੀ ਜਲਦੀ ਸੁੱਕ ਜਾਂਦਾ। ਕਿਉਂਕਿ ਮੈਂ ਦਾਲਾਂ ਬਹੁਤ ਜ਼ਿਆਦੀਆਂ ਘੱਟ ਬਣਾਈਆਂ ਆ, ਕਿਉਂਕਿ ਮੈਂ ਕਦੇ ਦਾਲ ਦੂਲ ਜ਼ਿਆਦਾ ਪਸੰਦ ਨਹੀਂ ਕਰਦੀ, ਤੇ ਇਹੀ ਆ ਕਿ ਇਕੱਲੇ ਰਾਈਸ ਵਗੈਰਾ ਨਾਲ ਖਾ ਹੋ ਜਾਂਦੀਆਂ ਆ, ਇੱਦਾਂ ਨਹੀਂ ਰੋਟੀ ਦੇ ਨਾਲ ਨਹੀਂ, ਰੋਟੀ ਨਾਲ ਨਹੀਂ ਖਾ ਹੁੰਦੀਆਂ। ਇਹਦੇ 'ਚ ਹੁਣ ਆਪਾਂ ਸੁੱਟ ਦੇਵਾਂਗੇ, ਸੁੱਟ ਨਹੀਂ ਦੇਵਾਂਗੇ, ਇਹਦੇ 'ਚ ਆਪਾਂ ਪਾਵਾਂਗੇ ਲੂਣ, ਮਿਰਚ, ਹਲਦੀ। ਇਹਦੇ 'ਚ ਲੂਣ ਦਾ ਇੱਕ ਚਮਚ, ਦੋ ਪਾ ਦਿੰਦੇ ਹਾਂ। ਮਿਰਚਾਂ ਵੀ ਸੁੱਟ ਦਈਏ।
ਹਾਂਜੀ, ਗੱਡੀ ਨੇ ਉੱਪਰ ਜੀਰਾ, ਸਾਰਾ ਕੁਝ ਮਸਾਲੇ ਵਗੈਰਾ ਜੋ ਵੀ ਸੀਗੇ ਇਹਨਾਂ ਦੇ, ਉਹ ਆਪਾਂ ਸਾਰੇ ਪਾਤੇ ਆ। ਦੁੱਧ ਪੀਣਾ? ਦੁੱਧ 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 ਵਾਲੀ ਬੋਤਲ ਤੁਹਾਡੀ? ਉਹ ਇਹ ਤਾਂ ਦਾਲ ਆ ਪੁੱਤ, ਬਣਾਉਣ ਵਾਲੀ ਸਬਜ਼ੀ ਆ ਇਹ ਤਾਂ। ਨਹੀਂ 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 ਨਹੀਂ, ਕੀ ਲੈਣਾ ਆ? ਜਾਓ ਆਪਣੀ ਉਹ ਲੈ ਕੇ ਆਓ, ਜਾਓ ਆਪਣੀ ਬੋਤਲ ਉਹ ਲੈ ਆਓ ਦੂਜੀ। ਕੀ ਪੁੱਤ ਦਾਲ ਆ, ਆਏ ਤੈਨੂੰ ਆਏ ਤੈਨੂੰ ਖਵਾ ਕੇ ਦਿਖਾਵਾਂ, ਖਾ ਕੇ ਦੇਖਿਓ। ਹਮ ਖਾ ਗਿਆ ਦੇਖੋ ਵੀ, ਕੱਚੀਆਂ ਦਾਲ ਦਰਦ ਹੋਊਗੀ, ਇਹ ਨਹੀਂ ਖਾਈਦੀ। ਹੁਣ ਆਪਾਂ ਚਲਾਉਣਾ ਹੈ ਮੋਟਰ, ਕਹਿੰਦੇ ਬਹੁਤ ਜ਼ਿਆਦਾ ਮੀਂਹ ਹਨੇਰੀ ਦਾ ਮੌਸਮ ਸੁਭਾਅ ਜਿਹਾ ਲੱਗਣ ਦਿਆ। ਤੇ ਇੱਥੋਂ ਦੀ ਵਾਰ-ਵਾਰ ਲੰਘਣਾ ਹੁੰਦਾ। ਇੱਥੇ ਹੈ ਇੱਕ ਉਨੀ ਕੁ ਜਗ੍ਹਾ ਆ ਤੇ ਇੱਕ ਇੱਥੇ ਸਮਾਨ ਬਹੁਤ ਜ਼ਿਆਦਾ ਰੱਖਿਆ। ਤੇ ਹੁਣ ਅਸੀਂ ਲਸਣ ਪਿਆਜ਼ ਜਿਹੜੇ ਆ ਕੱਟ ਕੁੱਟ ਲਈਏ। ਮੀਂਹ ਹਨੇਰੀ ਦਾ ਟਾਈਮ ਹੋ ਚੁੱਕਿਆ, ਤੁਸੀਂ ਦੇਖ ਲਓ, ਹਵਾ ਹੁਵਾ ਚੱਲਣ ਡਈ ਆ। ਦੇਖੋ ਵੀ ਕਿਤੇ ਕੀ ਕੀ ਆ ਗਿਆ। ਹਾਏ ਨੰਨੂ, ਹੋ ਹੋ ਆਹ ਲੱਗ ਗਿਆ। ਅੱਜ ਹਨੇਰੀ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ। ਮਮਾ ਆ ਜਾਓ ਥੱਲੇ ਯਾਰ ਜਲਦੀ। ਮੰਮਾ ਉੱਪਰ ਲਾਉਣ ਗਏ ਸੀ ਕੁੰਡਾ ਤੇ ਮੈਂ ਬਾਹਰੋਂ ਸਾਰਾ ਸਮਾਨ ਚੱਕਤਾ। ਤੇ ਆਹ ਦੇਖੋ ਵੀ ਹਨੇਰੀ ਹਨੇਰੀ ਚੈੱਕ ਕਰੋ ਕਿੰਨੀ ਆ। ਓਏ ਹੋਏ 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 ਹੋਏ, ਅੱਜ ਤੂਫਾਨ ਫੇਰ ਓਦਾਂ ਦਾ ਹੀ ਆ। ਗੋਲੀ
ਆਹੋ,
ਉਹ ਤਾਂ ਨਹੀਂ ਐਮ ਆਰ।
ਕੋਈ ਨਹੀਂ ਹੁੰਦੀ, ਸਿੱਧੀ
ਦੇਖੋ ਹਨੇਰੀ ਕਿੰਨੀ ਆ। ਹਾਂ ਮੰਮਾ, ਹੁਣ
ਹੁਣ ਵੀ ਬਹੁਤ ਜ਼ਿਆਦਾ ਹਨੇਰੀ।
ਹਨੇਰੀ ਤਾਂ ਬਹੁਤ ਜ਼ਿਆਦਾ ਆ ਗਈ ਆ। ਉਦੋਂ ਸਾਡਾ ਇੰਨਾ ਜ਼ਿਆਦਾ ਨੁਕਸਾਨ ਹੋਇਆ, ਮੋਟਰਸਾਈਕਲ ਸਾਰਾ ਟੁੱਟ ਗਿਆ, ਗੱਡੀ ਨੰਨੂ ਦੇ ਇੱਥੋਂ ਵਿਚਾਰੇ ਟੁੱਟ ਗਈ, ਉਹ ਗੱਡੀ ਉਹ ਪਈ ਆ। ਨੰਨੂ ਆਪਣੀਆਂ ਗੱਡੀਆਂ ਲੈ ਆ, ਇਹ ਵੀ ਟੁੱਟ ਜੂਗੀਆਂ।
ਵਾਹ ਜੀ ਵਾਹ, ਵਾਹਿਗੁਰੂ ਬਾਬਾ ਭਲਾ ਹੀ ਕਰੀ ਸਭ ਦਾ। ਬਹੁਤ ਜ਼ਿਆਦਾ ਹਨੇਰੀ ਆ ਤੇ ਮੈਂ ਮਨਵੀਰ ਨੂੰ ਅੰਦਰ ਲੈ ਆਈ ਆ ਤੇ ਬਹੁਤ ਸੇਫਲੀ ਰਹਿਣਾ ਪੈਂਦਾ ਆ ਜਦੋਂ ਵੀ ਹਨੇਰੀ ਮੀਂਹ ਆਂਦਾ, ਕਿਉਂਕਿ ਇੱਧਰ ਸਾਡੇ ਸਾਰਾ ਹੈਗਾ ਓਪਨ ਏਰੀਆ ਹਨਾ, ਵੀ ਇੱਥੇ ਕੋਈ ਚੀਜ਼ ਦਾ ਪਤਾ ਨਹੀਂ। ਹਾਂਜੀ, ਕਿੱਥੇ ਕਿੱਥੇ? ਮੈਨੂੰ ਕਹਿੰਦਾ ਅੰਦਰ ਆ ਜਾਓ, ਬਾਹਰ ਹਨੇਰੀ ਆ ਗਈ। ਮੇਰਾ ਪੁੱਤ ਨਹੀਂ ਹੁੰਦਾ, ਮੈਨੂੰ ਕੁਛ ਵੀ ਪੁੱਤ ਨਹੀਂ ਹੁੰਦਾ। ਇੱਥੇ ਆ ਮੇਰੇ ਕੋ, ਮੇਰੇ ਕੋ ਆ ਜਾਓ। ਕਹਿੰਦਾ ਅੰਦਰ ਆ ਜਾਓ। ਕੀ ਆ ਗਈ? ਅੱਛਾ, ਕਹੋ ਪਾਪਾ ਨੂੰ ਫੋਨ ਕਰਕੇ। ਇਹਨੇ ਪਤਾ ਨਹੀਂ ਇੱਕ ਨਾ ਨਿੱਕਾ ਜਿਹਾ ਫੋਨ ਆ ਇਹਦੇ ਕੋਲ ਤੇ ਫੋਨ ਰੱਖਿਆ ਹੋਇਆ ਇਹਨੇ ਆਪਣੇ ਕੋਲ। ਤੇ ਓਏ ਰੱਬਾ, ਹਨੇਰੀ ਹਨੇਰੀ, ਹੁਣ ਕੀ ਕਰਾਂਗੇ? ਤੂਫਾਨ ਇੰਨਾ ਕੁ ਜ਼ਿਆਦਾ ਹਨੇਰਾ ਹੋ ਚੁੱਕਿਆ ਆ ਆਹ ਟਾਈਮ ਨੂੰ। ਨੰਨੂ, ਤੂੰ ਬਾਹਰ ਨਾ ਘੁੰਮ। ਕੀ ਕਹਿੰਦੇ? ਉਹੀ ਤਾਂ ਗੱਲ ਆ, ਹਨੇਰੀ ਬਹੁਤ ਆ ਚੁੱਕੀ ਆ। ਹੁਣ ਵਿਕਰਮ ਨੂੰ ਮੈਂ ਫੋਨ ਲਾਉਣਾ ਸੀਗਾ, ਹੈਂ ਵਿਕਰਮ ਨੂੰ ਮੈਂ ਫੋਨ ਲਾਉਣਾ ਸੀ ਹੁਣ। ਵਾਹਿਗੁਰੂ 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 ਵਾਹਿਗੁਰੂ। ਨੰਨੂ, ਤਾਕੀਆਂ ਵਗੈਰਾ ਲਾ ਦਈਏ ਆਪਾਂ ਹਨਾ? ਤਾਕੀਆਂ ਲਾ ਦਈਏ ਆਪਾਂ, ਬਾਹਰੋਂ ਕਿਤੇ ਉਹ ਨਾ ਆ ਜਾਵੇ ਘੱਟਾ। ਮੈਂ ਤਾਂ ਕੂਲਰ ਵੀ ਅੰਦਰ ਰੱਖਣਾ ਸੀ, ਮੈਨੂੰ ਲੱਗਦਾ ਆ ਹੀ ਗਏ ਆ। ਆ ਗਏ ਆ? ਨਹੀਂ, ਹਜੇ ਤੱਕ ਤਾਂ ਆਏ ਨਹੀਂ ਆ, ਆਏ ਨਹੀਂ ਹਜੇ ਤੱਕ।
ਹੈਂ? ਰੱਖ ਦੀ ਦਾਲ ਹੋ ਗਈ।
ਹੋਰ ਦਾਲ ਦਾਲ ਰੱਖਦੇ ਆ, ਰਾਈਸ ਵਗੈਰਾ ਬਣਾਉਣੇ ਆ। ਤੇ ਓਹੋ, ਬਹੁਤ ਜ਼ਿਆਦਾ ਬੁਰਾ ਹਾਲ ਆ। ਬੂਹਾ ਗੇਟ ਸਾਡਾ ਦੇਖ ਲਓ ਕਿੱਦਾਂ ਹੋ ਗਿਆ। ਗੇਟ ਦਾ ਡਰ ਹੀ ਆ ਬਾਬਾ, ਡਰ ਲੱਗਦਾ ਹੁਣ ਜ਼ਿਆਦਾ।